ਬਾਈ ਕੀ ਨਾਮ ਹੈ ਆਪਣਾ ਜਿਹੜਾ ਉਪਰਾਲਾ ਕੀਤਾ ਗਿਆ ਹੈ ਸ਼ਤਾਬਦੀ ਨੂੰ ਲੈ ਕੇ ਲੰਗਰ ਦੀ ਸੇਵਾ ਕਿੰਨਾ ਵੱਲੋਂ ਕੀਤੀ ਜਾ ਰਹੀ ਹੈ ਜੀ ਇਹ ਬਾਈ ਜੀ ਇਹ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਨੰਦੇੜ ਸੰਤ ਪਾਪਾ ਨਰਿੰਦਰ ਸਿੰਘ ਤੋਂ ਸੰਤ ਪਾਪਾ ਬਰਬਿੰਦਰ ਸਿੰਘ ਉਹਨਾਂ ਦੀ ਤਰਫੋਂ ਇਹ ਲੰਗਰ ਲੱਗਿਆ ਹੈ ਜੀ ਮਾਨ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਇਹ ਜਹਾ ਲੰਗਰ ਲਗਾਇਆ ਗਿਆ ਹੈ ਕੀ ਕਹਿਣਾ ਚਾਹੋਗੇ ਇਹ ਪਹਿਲੀ ਵਾਰੀ ਗੋਦਮੀਰ ਸਾਹਿਬ ਦੀ ਤਰਫੋਂ ਪਹਿਲੀ ਵਾਰੀ ਲੰਗਰ ਲੱਗਿਆ ਇਸ ਤੋਂ ਪਹਿਲਾਂ ਸੁਲਤਾਨ ਪਰਲੋਦੀ ਲਗਿਆ ਸੀ 550 ਸਾਲ ਪਹਿ ਇਹ 450 ਸਾਲਾ ਗੁਰੂ ਅਮਰਦਾਸ ਮਹਾਰਾਜ ਦੀ ਜੋਤੀ ਜੋਤ ਸਾਜ ਵਿਧਾਰ ਤੇ ਲਗਾਈ ਹੈ। ਬਾਈ ਕਿੰਦਨ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਕਿੰਨੇ ਦਿਨ ਚੱਲੇਗੀ? ਇਹ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਚੱਲਣਾ ਹੈ। ਦੇਖਿਆ ਜਾ ਰਿਹਾ ਕਿ ਕਾਫੀ ਸੰਗਤਾਂ ਦੀ ਆਮਦ ਹੈ ਇਸ ਲੰਗਰ ਦੇ ਵਿੱਚ ਤਾਂ ਜਿਹੜੇ ਫਿਰ ਪ੍ਰਬੰਧ ਨੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਇਹ ਜਿਹੜਾ ਸਾਡਾ 버ਗਰ ਪੀਜੇ ਤਿਆਰ ਹੋਣੇ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਨੇ? ਸਵੇਰੇ ਅਸੀਂ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ। 6 ਵਜੇ ਤੋਂ 10 ਵਜੇ ਤੱਕ ਖੜਾ ਸੈਂਡਵਿਚ ਚਾਲੂ ਹੁੰਦਾ ਹੈ ਉਸ ਤੋਂ ਬਾਅਦ ਪੀਜ਼ਾ ਤੇ 버거 ਤੇ ਇਹ ਕੰਟੀਨਿਊ ਚਾਲੂ ਰਹਿੰਦਾ ਛੜਾ ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿਹਨੂੰ ਚੱਲ ਸੰਗਤ ਇੱਥੇ ਰਹਿੰਦੀ ਹੈ ਜਿਹੜੀ ਇਹ ਸਿੱਖ ਸੰਗਤਾਂ ਆਰੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਇਹ ਫੀਲਚ ਕਰਨਾ ਚਾਹੁੰਦੇ ਆ ਵੱਧ ਤੋਂ ਵੱਧ ਸਿੱਖੀ ਧਰਮ ਵਿੱਚ ਆਓ ਸਿੱਖ ਆਪਣੇ ਆਪਣੇ ਸਿੱਖੀ ਧਰਮ ਨੂੰ ਫੋਲੋ ਕਰੋ ਅਮਰ ਸੇਕੋ ਬਾਣੀ ਪੜੋ ਗੁਰੂ ਵਾਲੇ ਬਣੋ ਤੇ ਆਪਣੇ ਮਾਰੇ ਗਰੁੱਪ ਮਰਾ ਦੇ ਚੱਲ ਨਹੀਂ ਲੱਗੂ ਭਾਈ ਆਪਣਾ ਕੀ ਨਾਮ ਹੈ ਜੀ ਮੇਰਾ ਨਾਮ ਜਤਿੰਦਰਪਾਲ ਸਿੰਘ ਕਾਲੋ ਡਿਸਟ੍ਰਿਕਟ ਫੌਰੀਗਰ ਸਾਹਿਬ ਤੋਂ ਸਰੋ ਸਾਹਿਬ ਕੀ ਕਹੋਗੇ ਪਹਿਲੀ ਵਾਰੀ ਇਸ ਸਰਦੀ ਤੇ ਉਪਰਾਲਾ ਇਹ ਲੰਗਰ ਜਿਹੜਾ ਚੱਲ ਰਿਹਾ ਏ ਕਿਦੋਂ ਤੋਂ ਲੰਗਰ ਸਵੇਰੇ ਸ਼ੁਰੂਆਤ ਹੁੰਦੀ ਹੈ ਤਾਂ ਕਿਹੜੇ ਕਿਹੜੇ ਦੇ ਵਿੱਚ ਪਦਾਰਥ ਆ ਜਿਹੜੇ ਸਿੱਖ ਸੰਤਾਂ ਨੂੰ ਜਿਹੜੇ ਵਰਤਾਏ ਜਾ ਰਹੇ ਸਵੇਰੇ ਅਸੀਂ 6 ਵਜੇ ਸ਼ੁਰੂ ਕਰ ਦਿੰਦੇ ਆ ਸੈਂਡਵਿਚ ਉਸ ਤੋਂ ਬਾਅਦ 버ਗਰ ਨਾਲ ਹੀ ਪੀਜਾ ਸ਼ੁਰੂ ਕਰ ਦਿੰਦੇ ਆ ਤੇ ਰਾਤ ਦੇ 12 1 ਵਜੇ 2 ਵਜੇ ਜਦੋਂ ਸੰਗਤ ਘਰਾਂ ਨੂੰ ਚਲੀ ਜਾਂਦੀ ਫੇਰ ਅਸੀਂ ਬੰਦ ਕਰਦੇ ਆ ਪੂਰਾ ਫੁੱਲ ਅੱਜ ਸਾਨੂੰ ਬਾਬਾ ਨਰਿੰਦਰ ਸਿੰਘ ਜੀ ਦਾ ਹੁਕਮ ਹੈ ਕਿ 24 ਘੰਟੇ ਇੱਥੇ ਕੋਈ ਵੀ ਆਵੇ ਤਾਂ ਉਨਿਸ਼ਚਿਤ ਰਹਾ ਬਗੈਰ ਸ਼ਿਕਾਇਤੋਂ ਨਹੀਂ ਭੇਜਣਾ ਜਿੰਨਾ ਪੀਜਾ ਬਣਦਾ ਹੈ ਦਿੱਲੀ ਹਰ ਰੋਜ਼ 2598 ਪੀਜੇ 1 ਘੰਟੇ ਵਿੱਚ ਨਿਕਲਦੇ ਆ 1 ਘੰਟੇ 'ਚ 2598 ਪੀਜੇ ਨਿਕਲਦੇ ਆ 8 ਇੰਚੀ ਤੇ 버ਗਰ ਨਿਕਲਦਾ ਤਕਰੀਬਨ 1900 2000 ਦੇ ਵਿੱਚ 1 ਘੰਟੇ 'ਚ ਤੇ ਤੁਸੀਂ ਹਿਸਾਬ ਲਾ ਲਓ ਕਿਤੇ ਆ ਅਭੀ 15 ਘੰਟੇ ਚਲਾਉਨੇ ਹੋ ਤਾਂ ਕਿੰਨੇ ਕਿੰਨੇ ਹਜ਼ਾਰ ਬਣ ਜਾਂਦਾ ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਹੈ ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਾਨੂੰ ਬਖਸ਼ਿਆ ਲੰਗਰ ਸੀ ਉਹਦੀ ਪਰੰਪਰਾ ਚੱਲ ਰਹੀ ਹੈ ਉਹਦੇ ਅਸੀਂ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਹੀ ਚੱਲ ਰਹੇ ਹਾਂ ਅਸੀਂ ਲੰਗਰ ਚੇਂਜ ਹੁੰਦੇ ਜਾ ਰਹੇ ਨੇ ਪ੍ਰਸ਼ਾਦਾ ਵੀ ਹੈ ਹਰ ਚੀਜ਼ ਸਾਨੂੰ ਇੱਥੇ ਅੱਜ ਬਾਬਾ ਜੀ ਕੀ ਨਾਮ ਹੈ ਆਪਣਾ ਜਿਹੜਾ ਉਪਰਾਲਾ ਕੀਤਾ ਗਿਆ ਸ਼ਤਾਬਦੀ ਨੂੰ ਲੈ ਕੇ ਲੰਗਰ ਦੀ ਸੇਵਾ ਕਿੰਨਾ ਵੱਲੋਂ ਕੀਤੀ ਜਾ ਰਹੀ ਹੈ ਜੀ ਇਹ ਭਾਈ ਜੀ ਇਹ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਨੰਦੇੜ ਸੰਤ ਬਾਬਾ ਨਰਿੰਦਰ ਸਿੰਘ ਤੇ ਸੰਤ ਬਾਬਾ ਬਰਬਿੰਦਰ ਸਿੰਘ ਉਹਨਾਂ ਦੀ ਤਰਫ ਤੇ ਇਹ ਲੰਗਰ ਲੱਗਿਆ ਏ ਕੋਟਵਾਲ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਇਹ ਅਜਿਹਾ ਲੰਗਰ ਲਗਾਇਆ ਗਿਆ ਹੈ ਕੀ ਕਹਿਣਾ ਚਾਹੋਗੇ ਇਹ ਪਹਿਲੀ ਵਾਰੀ ਗੋਦਮੀਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਲੰਗਰ ਲੱਗਿਆ ਇਸ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਲੱਗਿਆ ਸੀ 550 ਸਾਲ ਪਹਿਲੇ ਇਹ 450 ਸਾਲਾ ਗੁਰੂ ਅਮਰਦਾਸ ਮਹਾਰਾਜ ਦੀ ਜੋਤੀ ਜੋਦ ਸਾਵਲੇ ਉਧਾਰ ਤੇ ਲਗਾਈ ਜੀ ਭਈ ਕਿਦਨ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਕਿੰਨੇ ਦਿਨ ਚੱਲੇਗੀ ਇਹ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਚੱਲਣਾ ਹੈ ਦੇਖਿਆ ਜਾ ਰਿਹਾ ਕਿ ਕਾਫੀ ਸੰਗਤਾਂ ਦੀ ਆਮਦ ਹੈ ਇਸ ਲੰਗਰ ਦੇ ਵਿੱਚ ਤਾਂ ਜਿਹੜੇ ਫਿਰ ਪ੍ਰਬੰਧ ਨੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਇਹ ਜਿਹੜਾ ਸਾਰਾ 버ਗਰ ਪੀਜਾ ਤਿਆਰ ਹੋਣੇ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਸਵੇਰੇ ਅਸੀਂ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ 6 ਵਜੇ ਤੋਂ 10 ਵਜੇ ਤੱਕ ਸਾਡਾ ਸੈਂਡਵਿਚ ਚਾਲੂ ਹੁੰਦਾ ਹੈ ਉਸ ਤੋਂ ਬਾਅਦ ਪੀਜਾ ਤੇ 버ਗਰ ਤੇ ਇਹ ਕੰਟੀਨਿਊ ਚਾਲੂ ਰਹਿੰਦਾ ਛੜਾ ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿਹਨੂੰ ਚੱਲ ਸੰਗਤ ਇੱਥੇ ਰਹਿੰਦੀ ਹੈ ਜਿਹੜੀ ਇਹ ਸੇਕ ਸੰਗਤਾਂ ਆ ਰਹੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੱਧ ਤੋਂ ਵੱਧ ਸਿੱਖੀ ਧਰਮ ਵਿੱਚ ਆਓ ਸਿੱਖ ਆਪਣੇ ਆਪਣੇ ਸਿੱਖੀ ਧਰਮ ਨੂੰ ਫੋਲੋ ਕਰੋ ਅਮਰ ਸੇਕੋ ਬਾਣੀ ਪੜੋ ਗੁਰੂ ਵਾਲੇ ਬਣੋ ਤੇ ਆਪਣੇ ਮਾਰੇ ਗਰੁੱਪ ਮਹਾਰਾਜ ਦੇ ਚੱਲ ਨਹੀਂ ਲੱਗੋ ਭਾਈ ਆਪਣਾ ਕੀ ਨਾਮ ਹੈ ਜੀ ਮੇਰਾ ਨਾਮ ਜਤਿੰਦਰਪਾਲ ਸਿੰਘ ਕਾਲੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ ਕਾਲੋਂ ਸਾਹਿਬ ਕੀ ਕਹੋਗੇ ਪਹਿਲੀ ਵਾਰੀ ਇਸ ਧਰਤੀ ਤੇ ਉਪਰਾਲਾ ਇਹ ਲੰਗਰ ਜਿਹੜਾ ਚੱਲ ਰਿਹਾ ਹੈ ਕਿਦੋਂ ਤੋਂ ਲੰਗਰ ਸਵੇਰੇ ਸਵੇਰੇ ਸ਼ੁਰੂਆਤ ਹੁੰਦੀ ਹੈ ਤਾਂ ਕਿਹੜੀ ਕਿਹੜੇ ਦੇ ਵਿੱਚ ਪਦਾਰਥ ਆ ਜਿਹੜੇ ਸਿੱਖ ਸੰਤਾਂ ਨੂੰ ਜਿਹੜੇ ਵਰਤਾਏ ਜਾ ਰਹੇ ਸਵੇਰੇ ਅਸੀਂ 6 ਵਜੇ ਸ਼ੁਰੂ ਕਰ ਦਿੰਦੇ ਆ ਸੈਂਡਵਿਚ ਉਸ ਤੋਂ ਬਾਅਦ 버ਗਰ ਨਾਲ ਹੀ ਪੁਜਾ ਸ਼ੁਰੂ ਕਰ ਦਿੰਦੇ ਆ ਫੇਰ ਰਾਤ ਦੇ 12 1 ਵਜੇ 2 ਵਜੇ ਜਦੋਂ ਸੰਗਤ ਘਰਾਂ ਨੂੰ ਚਲੀ ਜਾਂਦੀ ਫੇਰ ਅਸੀਂ ਬੰਦ ਕਰਦੇ ਆ ਪੂਰਾ ਖੁੱਲ ਵੈਸੇ ਸਾਨੂੰ ਬਾਬਾ ਨਿਰੰਦਰ ਸਿੰਘ ਜੀ ਦਾ ਹੁਕਮ ਹੈ ਕਿ 24 ਘੰਟੇ ਇੱਥੇ ਕੋਈ ਵੀ ਆਵੇ ਤਾਂ ਉਹਨੂੰ ਸ਼ਿਕਾਇਤ ਬਗੈਰ ਸ਼ਿਕਾਇਤ ਨਹੀਂ ਭੇਜਣਾ ਜਿੰਨਾ ਪੀਜਾ ਬਣਦਾ ਹੈ ਡੈਲੀ ਹਰ ਰੋਜ਼ 2598 ਪੀਜੇ 1 ਘੰਟੇ 'ਚ ਨਿਕਲਦੇ ਆ 1 ਘੰਟੇ 'ਚ 2598 ਪੀਜੇ ਨਿਕਲਦੇ ਆ 8 ਇੰਚੀ ਤੇ 버ਗਰ ਨਿਕਲਦਾ ਤਕਰੀਬਨ 1900 2000 ਦੇ ਵਿੱਚ 1 ਘੰਟੇ 'ਚ ਤੇ ਤੁਸੀਂ ਹਿਸਾਬ ਲਾ ਲਓ ਕਿ ਤੇ ਅਭੀ 15 ਘੰਟੇ ਚਲਾਉਨੇ ਹੋ ਤਾਂ ਕਿੰਨੇ-ਕਿੰਨੇ ਹਜ਼ਾਰ ਬਣ ਜਾਂਦਾ ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਆ ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਾਨੂੰ ਬਖਸ਼ਿਆ ਲੰਗਰ ਸੀ ਉਹਦੀ ਪਰੰਪਰਾ ਚੱਲ ਰਹੀ ਹੈ ਉਹਦੇ ਅਸੀਂ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਚੱਲ ਰਹੇ ਆ ਅਸੀਂ ਲੰਗਰ ਚੇਜ ਹੁੰਦੇ ਜਾ ਰਹੇ ਨੇ ਪ੍ਰਸ਼ਾਦਾ ਵੀ ਹੈ ਹਰ ਚੀਜ਼ ਸਾਨੂੰ ਇੱਥੇ ਅਸੀਂ ਅਵੇਲੇਬਲ ਕਰ ਰਹੇ ਹਾਂ